ਨਹੀਂ, this is not the way, investigation ਚੱਲ ਰਹੀ ਹੈ।
No, this is your is not the way. Your is not the you are trespassing into my house. ਪਹਿਲਾਂ ਤੁਸੀਂ ਆਪਣੀ ਇੰਟਰੋਡਕਸ਼ਨ, ਤੂੰ ਵੀਡੀਓ ਬਣਾਇਆ, you have come ਧੱਕੇ ਨਾਲ ਤੁਸੀਂ, you are barging into my house.
ਤੁਹਾਡਾ ਨਾਮ ਕੀ ਹੈ?
ਮੈਂ ਕਮਰੇ 'ਚ ਬੈਠਿਆ, ਤੁਸੀਂ ਧੱਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਇੱਥੇ ਲੋਕਾਂ ਨੂੰ ਥ੍ਰੈਟ ਕਰ ਰਹੇ ਹੋ। ਆਰਾਮ ਨਾਲ ਗੱਲ ਕਰੋ। ਕੋਈ ਇੱਥੇ ਸਰਕਾਰ ਦੀ ਧੱਕੇਸ਼ਾਹੀ ਦੇ ਨਾ ਮਜੀਠੀਏ ਨੂੰ ਕੋਈ ਅਸਰ ਨਹੀਂ। ਤੁਹਾਡਾ ਕੀ ਕੰਮ ਹੈ ਜੀ?
ਨਹੀਂ, ਮੈਂ ਇਸ ਵੇਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
Who are you? Tell me your introduction.
ਅਸੀਂ
ਆ ਤੁਸੀਂ ਵਰਦੀ 'ਚ ਜੀ? ਬਿਲਕੁਲ ਗਲਤ ਗੱਲ ਹੈ ਤੁਹਾਨੂੰ। ਤੁਸੀਂ ਵਰਦੀ 'ਚ ਆਓ, ਤੁਸੀਂ ਪ੍ਰਾਈਵੇਟ ਡਰੈਸ 'ਚ ਆ ਕੇ ਕੋਈ ਕਹੂਗਾ ਮੈਂ ਡੀਐਸਪੀ ਆ, ਮੈਂ ਐਸਪੀ ਆ, ਤੁਹਾਡੇ ਕਹੇ ਤੇ ਤਾਂ ਨਹੀਂ ਕੋਈ ਬਣ ਜਾਣਾ।
ਕੈਮਰੇ ਦੇ ਵਿੱਚ ਨਹੀਂ, ਤੁਸੀਂ ਆਪਣਾ ਕੋਈ
ਸਭ ਕੁਝ ਰਿਕਾਰਡ ਹੋਊ ਜੀ ਕੈਮਰੇ 'ਚ,
ਐਡਵੋਕੇਟ ਰੱਖਣਾ, ਐਡਵੋਕੇਟ ਰੱਖੋ ਤੁਸੀਂ।
ਸਭ ਰਿਕਾਰਡ ਹੋਊ। Are barging into my house, ਫਿਰ ਮੇਰੇ ਨਾਲ ਧੱਕਾ ਕਰ ਰਹੇ ਹੋ, ਫਿਰ ਕਿਸੇ ਨੇ ਵਰਦੀ ਨਹੀਂ ਪਾਈ, ਕੋਈ ਇੰਟਰੋਡਕਸ਼ਨ ਨਹੀਂ ਦੇ ਰਹੇ।
30 ਬੰਦੇ ਬਗੈਰ ਸਾਨੂੰ ਪੁੱਛੇ ਧੱਕਾ ਮਾਰ ਕੇ ਅੰਦਰ ਵੜੇ ਨੇ।
ਨਹੀਂ, ਬਾਕੀਆਂ ਨੂੰ ਕਹੋ ਆਰਾਮ ਨਾਲ ਬੈਠੇ।
ਨਹੀਂ, ਬੈਠੇ ਸਾਰੇ ਆਰਾਮ ਨਾਲ ਬੈਠੇ, ਮੈਂ ਕਹਿ ਤੁਹਾਨੂੰ।
ਆ ਬੰਦੇ ਦਾ
ਸ਼੍ਰੀਮਾਨ ਜੀ, ਪਲੀਜ਼ ਬੰਦ ਕਰ ਦਿਓ ਤੁਹਾਨੂੰ।
ਕਿਸ ਮਾਮਲੇ 'ਚ ਕੀਤੀ ਗਈ ਹੈ?
ਸਰ, ਸ਼੍ਰੀਮਾਨ ਜੀ, ਬੰਦ ਕਰ ਦਿਓ ਪਲੀਜ਼।
ਅੰਮ੍ਰਿਤਸਰ 'ਚ ਬਿਕਰਮ ਸਿੰਘ ਮਜੀਠੀਆ ਦੇ ਘਰ ਵਿਜੀਲੈਂਸ ਦੇ ਵੱਲੋਂ ਰੇਡ ਕੀਤੀ ਜਾ ਰਹੀ ਹੈ ਤੇ ਉਹਨਾਂ ਦੀ ਪਤਨੀ ਗਨੀਵ ਕੌਰ ਦੇ ਵੱਲੋਂ ਇਸ ਦਾ ਤਿੱਖਾ ਵਿਰੋਧ ਕੀਤਾ ਗਿਆ ਹੈ। ਦੱਸਦੇ ਕਿ ਇਲਜ਼ਾਮ ਵੀ ਲਗਾਏ ਜਾ ਰਹੇ ਨੇ ਕਿ ਧੱਕੇ ਮਾਰ ਕੇ ਉਹਨਾਂ ਦੇ ਘਰ ਵਿਜੀਲੈਂਸ ਦੇ ਅਧਿਕਾਰੀ ਐਂਟਰ ਹੋਏ ਨੇ, ਇਹ ਵੀ ਗਨੀਵ ਕੌਰ ਦੇ ਵੱਲੋਂ ਕਿਹਾ ਜਾ ਰਿਹਾ। ਤੇ ਇਸੇ ਦੌਰਾਨ ਬਿਕਰਮ ਸਿੰਘ ਮਜੀਠੀਆ ਦੀ ਵੀ ਕਾਫੀ ਜ਼ਿਆਦਾ ਬਹਿਸਬਾਜ਼ੀ ਹੁੰਦੀ ਹੋਈ ਵੀ ਦਿਖਾਈ ਦਿੱਤੀ ਹੈ ਤੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹ ਮੇਰਾ ਘਰ ਹੈ, ਤੁਸੀਂ ਕੌਣ ਹੁੰਦੇ ਹੋ ਵੀਡੀਓ ਬੰਦ ਕਰਵਾਉਣ ਵਾਲੇ। ਦੱਸਦੀ ਕਿ ਜਿਵੇਂ ਹੀ ਮੀਡੀਆ ਵਾਲੇ ਵੀਡੀਓ ਬਣਾਉਣ ਲੱਗਦੇ ਨੇ ਤਾਂ ਇਸੇ ਦੌਰਾਨ ਵਿਜੀਲੈਂਸ ਅਧਿਕਾਰੀਆਂ ਦੇ ਵੱਲੋਂ ਉਸ ਨੂੰ ਬੰਦ ਕਰਨ ਦੇ ਲਈ ਕਿਹਾ ਜਾਂਦਾ ਹੈ। ਇਸ ਦੌਰਾਨ ਮਜੀਠੀਆ ਦੀ ਤਿੱਖੀ ਬਹਿਸਬਾਜ਼ੀ ਹੁੰਦੀ ਹੋਈ ਵੀ ਨਜ਼ਰ ਆਈ ਹੈ।
ਤੁਹਾਡਾ ਸਿਕਿਉਰਿਟੀ ਇੰਚਾਰਜ ਕੌਣ ਹੈ? ਬੁਲਾਓ ਜਰਾ।
ਬਹਿ ਕੇ ਗੱਲ ਕਰ ਲਓ, ਕੋਈ ਇੱਥੇ ਨਹੀਂ ਤੁਸੀਂ ਬਹਿ ਕੇ ਗੱਲ ਕਰੋ।
ਕਿਸੇ ਦੇਖੋ ਇੱਧਰ ਇੱਧਰ, ਤੁਸੀਂ ਕੌਣ?
ਕੋਈ ਹੋਵੇ ਜੀ, ਤੁਹਾਡਾ ਕੋਈ ਮਤਲਬ ਨਹੀਂ, ਮੇਰੇ ਦਫ਼ਤਰ ਆਏ ਹੋ, ਬੈਠ ਕੇ ਗੱਲ ਕਰੋ।
ਨਹੀਂ ਸਰ, ਤੁਹਾਨੂੰ ਮੈਂ ਆਪਣੀ ਪਛਾਣ ਦੱਸ।
ਹਾਂ, ਬਹਿ ਕੇ ਗੱਲ ਕਰੋ।
ਨਹੀਂ, this is not the way, investigation ਚੱਲ ਰਹੀ ਹੈ।
No, this is your is not the way. Your is not the you are trespassing into my house. You are trespassing into my house.
ਮੈਂ ਕਿਸੇ ਅਥਾਰਟੀ ਨਾਲ ਆਇਆ ਸਰ, ਉਹ ਮੈਂ ਤੁਹਾਨੂੰ ਦੱਸਦਾ, ਮੈਂ ਸਾਰਾ ਦੱਸਦਾ, ਬਟ
That's agreed. No, ਤੁਸੀਂ ਆਏ ਅਥਾਰਟੀ ਨਾਲ। ਇੱਕ ਮਿੰਟ, ਬੇਨਤੀ ਹੈ ਜੀ, ਪਹਿਲਾਂ ਤੁਸੀਂ ਆਪਣੀ ਇੰਟਰੋਡਕਸ਼ਨ, ਤੂੰ ਵੀਡੀਓ ਬਣਾਇਆ, ਪੀਟੀਸੀ ਵਾਲਿਆਂ ਨੂੰ ਬੁਲਾ
ਤੁਹਾਡਾ ਨਾਮ ਕੀ ਹੈ? ਉਹਨਾਂ ਨੂੰ ਬੁਲਾ ਲਓ।
ਸਾਰੇ ਚੈਨਲਾਂ ਨੂੰ ਬੁਲਾ ਲਓ ਜੀ, ਸਾਰੇ ਚੈਨਲ ਵਾਲਿਆਂ ਨੂੰ ਬੁਲਾ ਲਓ।
ਤੁਸੀਂ ਸਿਕਿਉਰਿਟੀ ਇੰਚਾਰਜ ਹੋ?
ਤੁਸੀਂ ਮੈਨੂੰ ਗੱਲ ਕਰੋ ਜੀ, ਮੈਂ ਇੱਥੇ ਇੰਚਾਰਜ ਆ ਮੇਰਾ, ਤੁਸੀਂ ਮੇਰੇ ਨਾਲ ਗੱਲ ਕਰੋ ਪਲੀਜ਼।
ਸਰ, ਐਗਰੀ, ਮੈਨੂੰ ਇਹ ਪਤਾ।
You don't, ਇੱਕ ਮੈਂ ਗੱਲ ਦੱਸਾਂ ਜੀ, don't come and threaten people in my house. You have come ਧੱਕੇ ਨਾਲ ਤੁਸੀਂ, you are barging into my house. ਮੈਂ ਕਮਰੇ 'ਚ ਬੈਠਿਆ, ਤੁਸੀਂ ਧੱਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਇੱਥੇ ਲੋਕਾਂ ਨੂੰ ਥ੍ਰੈਟ ਕਰ ਰਹੇ ਹੋ।
ਸਿਰਫ ਯੈਸ,
ਤੁਸੀਂ ਆਰਾਮ ਨਾਲ ਬੈਠੋ, ਆਰਾਮ ਨਾਲ ਗੱਲ ਕਰੋ। ਕੋਈ ਇੱਥੇ ਸਰਕਾਰ ਦੀ ਧੱਕੇਸ਼ਾਹੀ ਦੇ ਨਾ ਮਜੀਠੀਏ ਨੂੰ ਕੋਈ ਅਸਰ ਨਹੀਂ।
ਲੈਕਚਰ ਨਾ ਕਰੋ ਪਲੀਜ਼।
ਤੁਸੀਂ ਲੈਕਚਰ ਨਾ, ਤੁਸੀਂ ਮੇਰੀ ਬੇਨਤੀ ਸੁਣੋ ਜੀ, ਮੈਨੂੰ ਲੋਕ ਮਿਲਣ ਆਇਆ ਹੁਆ ਯੂ ਜੀ, ਤੁਸੀਂ ਤੁਹਾਡਾ ਕੀ ਕੰਮ ਹੈ ਜੀ?
ਮੈਂ ਸਿਰਫ ਉਹਨਾਂ ਦੀ ਪਹਿਚਾਨ ਪੁੱਛ ਰਿਹਾ, ਮੈਂ ਤੇ ਕੁਛ ਨਹੀਂ। ਨਹੀਂ, ਮੈਂ ਇਸ ਵੇਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
Who are you? Tell me your introduction.
ਅਸੀਂ
ਆ ਤੁਸੀਂ ਵਰਦੀ ਚ ਜੀ,
ਫਲਾਈਂਗ ਸਕੁਆਡ ਦੀ ਵਿਜੀਲੈਂਸ ਬਿਊਰੋ ਦੀ ਟੀਮ ਹੈ ਮੋਹਾਲੀ ਤੋਂ, ਡੀਐਸਪੀ ਇੰਦਰਪਾਲ ਸਿੰਘ।
ਕੌਣ ਹੋ ਤੁਸੀਂ? ਹਾਂ,
ਜੋ ਮੈਂ ਅੰਦਰ ਆਇਆ, ਉਹਨੂੰ ਮੈਂ ਦੱਸਦਾ ਰਿਹਾ ਤੁਹਾਡੀ ਸਿਕਿਉਰਿਟੀ ਥ੍ਰੈਟ।
ਬਿਲਕੁਲ ਗਲਤ ਗੱਲ ਹੈ ਤੁਹਾਨੂੰ। ਤੁਸੀਂ ਵਰਦੀ 'ਚ ਆਓ, ਤੁਸੀਂ ਪ੍ਰਾਈਵੇਟ ਡਰੈਸ 'ਚ ਆ ਕੇ ਕੋਈ ਕਹੂਗਾ ਮੈਂ ਡੀਐਸਪੀ ਆ, ਮੈਂ ਐਸਪੀ ਆ, ਤੁਹਾਡੇ ਕਹੇ ਤੇ ਤਾਂ ਨਹੀਂ ਕੋਈ ਬਣ ਜਾਣਾ।
ਸਰ, ਉਹ ਤੁਹਾਨੂੰ ਸਾਰਾ ਕੁਝ ਪਤਾ ਸੀ, ਦੱਸ ਵੀ ਦਿੱਤਾ।
ਨਹੀਂ, ਦੱਸੋ ਨਾ, ਤੁਸੀਂ ਤਾਂ ਦੱਸ ਹੀ ਨਹੀਂ ਰਹੇ, ਤੁਸੀਂ ਤਾਂ ਧੱਕੇ ਦੇ ਹੋਏ ਆ। ਕੀ ਤੁਸੀਂ ਮੈਨੂੰ ਗੱਲ ਦੱਸੋ। One second, you have come to my house. ਮੈਂ ਘਰੇ ਬੈਠਿਆ ਆਰਾਮ ਨਾਲ ਲੋਕਾਂ ਨੂੰ ਮਿਲ ਰਿਹਾ, ਮੇਰੇ ਪੰਚ ਸਰਪੰਚ ਆਏ ਆ।
ਹਾਂਜੀ।
ਤੁਸੀਂ ਧੱਕੇ ਨਾਲ ਆ ਕੇ, ਇੱਕ ਮੇਰੀ ਬੇਨਤੀ ਸੁਣਿਓ ਜੀ, ਤੁਸੀਂ ਮੇਰੀ ਗੱਲ, ਧੱਕੇ ਨਾਲ ਨਾ ਵਰਦੀ 'ਚ ਧੱਕੇ ਨਾਲ ਆ ਕੇ, ਆ ਕਿੰਨੇ ਮੁਲਾਜ਼ਮ ਹੈ ਜੀ ਤੁਹਾਡੇ ਨਾਲ, ਦੱਸਿਓ ਮਾੜਾ ਜਿਹਾ।
ਜੀ ਸਰ, ਜੀ ਸਰ, ਜੀ ਸਰ, ਜੀ ਸਰ।
ਇੱਥੇ ਕੀ ਕਰ ਰਹੇ ਜੀ? ਧੱਕਾ ਕਰ ਰਹੇ ਹੋ?
ਉਹੀ ਦੱਸਿਆ।
ਨਹੀਂ, ਤੁਸੀਂ ਧੱਕਾ ਕਰ ਰਹੇ ਹੋ। ਤੁਸੀਂ ਨਾ ਜੀ arrest, ਤੁਸੀਂ ਆਪ ਬਹਿ ਜਾਓ, ਬੈਠੋ, ਤੁਸੀਂ ਬੈਠੋ।
I will request, ਜੇ ਤੁਸੀਂ ਕੋਆਪਰੇਟ ਕਰੋਗੇ ਤਾਂ ਮੈਂ ਕੁਝ ਦੱਸੂਗਾ ਨਹੀਂ, ਫਿਰ ਮੇਰੀ ਗੱਲ ਸੁਣਨੀ ਵੀ ਪੈਣੀ ਹੈ। ਪਰ ਕੈਮਰੇ ਦੇ ਵਿੱਚ ਨਹੀਂ। ਤੁਸੀਂ ਆਪਣਾ ਕੋਈ
ਸਭ ਕੁਝ ਰਿਕਾਰਡ ਹੋਊ ਜੀ ਕੈਮਰੇ 'ਚ,
ਐਡਵੋਕੇਟ ਰੱਖਣਾ, ਐਡਵੋਕੇਟ ਰੱਖੋ।
ਸਭ ਰਿਕਾਰਡ ਹੋਊ,
ਤੁਸੀਂ ਕੋਈ ਇੱਕ ਦੋ ਬੰਦੇ ਘਰ ਦੇ ਰੱਖਣੇ, ਉਹ ਰੱਖੋ।
ਸਭ ਰਿਕਾਰਡ ਹੋਊ।
ਨਹੀਂ, ਤੁਹਾਡਾ ਵੀ ਸਿਕਿਉਰਿਟੀ ਥ੍ਰੈਟ ਹੈ ਸਰ, ਆਹ ਸਾਰੀਆਂ ਚੀਜ਼ਾਂ ਹੈਗੀਆਂ।
ਨਾ ਨਾ ਨਾ, ਤੇ ਥ੍ਰੈਟ ਹੈ ਤਾਂ ਤੁਸੀਂ ਤਾਂ ਕਰ ਕੀ ਰਹੇ ਹੋ?
ਬੇਟਾ,
ਤੁਸੀਂ ਸਾਰੇ ਨਾਨ ਵਰਦੀ, ਮੈਨੂੰ ਇੰਟਰੋਡਕਸ਼ਨ ਦਿਓ ਜੀ ਸਾਰਿਆਂ ਦੀ, ਸਭ ਦੀ ਵੀਡੀਓ ਬਣਾ ਮੇਰਾ ਵੀ, ਇੱਧਰ ਫੋਟੋ ਵਿਖਾ, ਇੱਧਰ ਬਣਾ ਟਿਕਟ ਚੰਗੀ ਤਰ੍ਹਾਂ।
ਇੱਧਰ ਇੱਕ ਮਿੰਟ ਦਿਖਾਈ। ਬੇਟਾ, ਮੈਂ ਸੁਜੈਸਟ ਕਰ ਰਿਹਾ, ਇਹਨੂੰ ਬੰਦ ਕਰੋ, ਨਹੀਂ ਤੇ ਕਾਨੂੰਨੀ ਪ੍ਰਕਿਰਿਆ 'ਚ ਵਿਘਨ ਪਾਉਣ ਦੇ ਖਿਲਾਫ ਇਹ ਨਾ ਹੋਵੇ
ਬਣਾ ਸਾਰੇ ਬਣਾ ਬਣ
ਉਹ ਤੁਸੀਂ ਜਿਹੜਾ ਵਿਘਨ ਪਾਓ, ਤੁਸੀਂ ਵਿਘਨ ਪਾ ਰਹੇ ਹੋ ਸਾਰੇ ਕੰਮ ਨੂੰ।
ਤੁਹਾਡੇ ਖਿਲਾਫ ਵੀ ਕਾਰਵਾਈ ਹੋਵੇ।
ਪਹਿਲਾਂ ਤਾਂ ਵਰਦੀ ਨਹੀਂ ਤੁਹਾਡੇ 'ਚ। ਆਹ ਕੌਣ ਜੀ? ਤੂੰ ਸੀ?
ਸਰ, ਮੈਂ ਇੰਸਪੈਕਟਰ ਇੰਦਰ ਸਰ, ਵਿਜੀਲੈਂਸ ਸਾਡੀ ਵਰਦੀ ਨਹੀਂ ਹੁੰਦੀ।
ਤੁਹਾਡੀ ਵਰਦੀ ਕਿੱਥੇ ਜੀ?
ਵਿਜੀਲੈਂਸ
ਉਹ ਤੁਸੀਂ ਕੀ ਆ ਜੀ?
ਮੈਂ ਇੰਸਪੈਕਟਰ ਜੀ ਕੁਮਾਰ, ਠੀਕ ਹੈ।
ਉਹ ਯਾਰ, ਪਲੀਜ਼।
ਤੁਸੀਂ ਕੀ ਹੋਣਾ ਜੀ? ਤੁਸੀਂ ਕੌਣ ਜੀ? ਤੁਸੀਂ ਜੀ ਡੀਐਸਪੀ ਵਿੱਚ ਹੋਰ ਕੌਣ ਹੈ ਜੀ ਇੱਥੇ? ਆ ਬੰਦੇ ਇੰਨੇ ਮਗਰ ਖਲੋਤੇ, ਮੇਰਾ ਵੀ ਅੱਗੇ ਆਈ ਕੌਣ ਹੈ ਜੀ? ਤੁਸੀਂ ਕੌਣ?
ਮੈਂ ਡੀਐਸਪੀ ਵਿਜੀਲੈਂਸ ਅੰਮ੍ਰਿਤਸਰ ਹਾਂ ਜੀ।
ਅੱਛਾ ਜੀ, ਇੱਧਰ ਜੀ
ਚਲੋ, ਬਹੁਤ ਹੋ ਗਿਆ। ਹੁਣ ਤੁਸੀਂ ਦੱਸੋ ਸਰਦਾਰ ਸਾਹਿਬ, ਤੁਸੀਂ ਦੱਸੋ, ਤੁਸੀਂ ਕੌਣ ਹੋ?
ਹਵਲਦਾਰ। ਕੋਈ ਨਹੀਂ ਦੱਸਣ ਦੀ ਲੋੜ ਨਹੀਂ, ਬੈਠੋ।
ਸਰ, ਇਦਾਂ ਨਹੀਂ ਹੁੰਦਾ ਕਿ ਕਾਨੂੰਨ ਤੁਹਾਡੇ ਕੋਲ ਹੈ, ਸਾਡੇ ਤੇ ਬੇਟਾ ਪਲੀਜ਼।
ਮੇਰੇ ਘਰ ਆਏ ਆ ਜੀ, ਮੇਰੇ ਘਰ ਆਏ ਆ ਜੀ, ਮੇਰੇ ਵੋਟਰ ਸਪੋਰਟਰ ਨੇ।
ਅਸੀਂ ਮਿਲਣਾ ਹੈ ਜੀ ਇਹਨਾਂ ਨੂੰ।
Sir, then please cooperate.
Then you are not cooperating.
ਤੁਸੀਂ ਸਾਡੀ ਗੱਲ ਸੁਣੋਗੇ, ਮੰਨੋਗੇ, ਫੇਰ ਹੋਣਾ ਨਹੀਂ।
Please sit down. Please sit down.
Not in the public. ਇਹ ਇੱਕ Investigation ਹੈ।
Why not? There Are my people.
ਨਹੀਂ, Investigation ਦਾ ਇੱਕ ਸਰ ਇੱਕ ਜਾਬਤਾ ਆ।
No, I am not, I'm sorry.
ਤੁਹਾਨੂੰ ਜਦ ਫਿਰ ਇਦਾਂ ਕਰੋ।
ਜੋ ਤੁਹਾਡਾ ਕੋਈ ਜਾਬਤਾ ਨਹੀਂ ਹੈ। You are barging into my house. ਫਿਰ ਮੇਰੇ ਨਾਲ ਧੱਕਾ ਕਰ ਰਹੇ ਹੋ।
ਨਹੀਂ
ਫਿਰ ਕਿਸੇ ਨੇ ਵਰਦੀ ਨਹੀਂ ਪਾਈ, ਕੋਈ ਇੰਟਰੋਡਕਸ਼ਨ ਨਹੀਂ ਦੇ ਰਹੇ।
ਸਰ, ਧੱਕਾ ਧੱਕਾ ਤਾਂ ਮੇਰੇ ਖਿਆਲ ਵੀਡੀਓ 'ਚ ਸਾਰੇ ਹੀ ਦੇਖ ਰਹੇ ਕੌਣ ਕਿਹਨੂੰ ਕਹਿ ਰਿਹਾ।
ਉਹ ਤੁਹਾਡੇ ਨਾਲ ਕੋਈ ਗੱਲ ਦੱਸੋ ਮੈਨੂੰ। ਉਹ ਦੇ ਬਿਲਕੁਲ ਵਧੀਆ ਗੱਲ ਹੈ, ਵੀਡੀਓ ਲੋਕ ਹੀ ਵੇਖਣਗੇ।
ਅਸੀਂ ਫੇਰ ਕਹਿ ਰਹੇ ਹਾਂ, ਜੇ ਤੁਸੀਂ ਬੋਲਣ ਦਾ ਮੌਕਾ ਦਿਓਗੇ ਤਾਂ ਦੱਸਾਂਗੇ, but not in front of the cameras.
ਬੈਠੋ, ਹਾਂ ਬਿਲਕੁਲ, ਬਹਿ ਕੇ ਦੱਸੋ ਨਾ, ਬੈਠੋ। ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ।
ਤੁਸੀਂ ਆਪਣਾ ਵਕੀਲ ਐਡਵੋਕੇਟ ਬਣਾਉਣਾ ਬੁਲਾ ਲਓ, ਉਹਨੂੰ ਸਾਰਾ ਦੱਸ ਦੇ, ਡਾਕੂਮੈਂਟਸ ਹੋਣੇ, ਕਿਹੜੀ ਗੱਲ ਹੈ।
ਤੁਸੀਂ ਰਿਕਾਰਡ ਕਰੋਗੇ, ਤੁਸੀਂ ਬਹਿ ਤਾਂ ਜਾਓ, ਬੈਠੋ, ਕੋਈ ਬੰਦ ਨਹੀਂ ਕਰਨਾ।
ਮੈਂ ਬੈਠਦਾ ਪਰ ਆਪ ਬੰਦ ਕਰੋ। I will again suggest.
ਤੁਸੀਂ ਵੀਡੀਓ ਬਣਾਈ ਚੱਲੋ ਜੀ।
ਨਹੀਂ,
ਉਹਨੂੰ ਬੁਲਾ ਲਾ ਯਾਰ, ਸਾਰੀ ਟੀਮ ਨੂੰ, ਮੀਡੀਆ ਦੀ ਬੁਲਾ। ਮੈਨੂੰ ਤੁਸੀਂ ਕੀ ਸਮਝਦੇ ਹੋ, ਮੈਨੂੰ ਪਤਾ ਨਹੀਂ ਵਿਜੀਲੈਂਸ ਕੀ ਕਰਦੀ ਹੈ? ਪਰਮਾਰ ਕਾਹਦੇ ਲਈ ਬਦਲਿਆ, ਤੁਸੀਂ ਕੀ ਕਰਦੇ ਹੋ ਪਿਛਲੇ ਦਿਨਾਂ 'ਚ? ਮੈਨੂੰ ਤੁਸੀਂ ਨਿਆਣਾ ਸਮਝਿਆ ਜੀ? ਮੈਨੂੰ ਸਭ ਪਤਾ ਹੈ ਸਰਕਾਰ ਦੀ ਧੱਕੇਸ਼ਾਹੀ।
ਅਸੀਂ ਇੱਕ ਜਾਬਤੇ 'ਚ ਕੰਮ ਕਰ ਰਹੇ ਹਾਂ, ਜਾਬਤੇ 'ਚ ਗੱਲ ਕਰ ਸਕਦੇ ਹਾਂ, ਜਾਬਤੇ 'ਚ ਜਵਾਬ ਦੇ ਸਕਦੇ ਹਾਂ।
ਮੈਂ ਓਹੋ, ਜਾਬਤੇ 'ਚ ਤਾਂ ਤੁਸੀਂ ਹਾਲੇ ਤੱਕ ਇੱਕ ਕੰਮ ਨਹੀਂ ਕੀਤਾ। ਜੇ ਜਾਬਤੇ 'ਚ ਹੁੰਦੇ ਨਾ, ਸੁਣ ਲਓ ਸੁਣ ਲਓ ਸੁਣ ਲਓ, ਜੇ ਜਾਬਤੇ 'ਚ ਹੁੰਦੇ ਨਾ, ਤੁਸੀਂ ਆਰਾਮ ਨਾਲ ਆਉਂਦੇ, ਮੈਂ ਆਰਾਮ ਨਾਲ ਆਪਦੇ ਦਫ਼ਤਰ ਇੱਥੇ ਬੈਠੇ।
ਤੁਸੀਂ ਕਾਨੂੰਨ ਦੇ ਜਾਣਕਾਰ ਹੋ। ਨਹੀਂ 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 ਸਰ, ਉਹ ਸਿਕਿਉਰਿਟੀ ਗਾਰਡ ਨੂੰ ਨੋਟ ਕਰਾ ਕੇ ਉਹਨੂੰ ਨਾਲ ਲੈ ਕੇ ਆਇਆ।
ਕਿਹਨੂੰ ਨੋਟ ਕਰਾਇਆ?
ਮੈਂ ਤਾਂ ਜ਼ਿੰਮੇਵਾਰ ਅਧਿਕਾਰੀ ਹਾਂ।
ਕਿਹਨੂੰ ਨੋਟ ਕਰਾਇਆ?
ਤੁਹਾਡੀ ਸਿਕਿਉਰਿਟੀ ਨੂੰ।
ਕੀ?
ਥੱਲੇ ਸੀਗੇ ਤੁਸੀਂ, ਨਹੀਂ ਸੀ ਥੱਲੇ।
ਕੋਈ ਨਹੀਂ ਨੋਟ ਕਰਾਇਆ।
ਮੈਂ ਦੱਸ ਰਿਹਾ,
ਮੈਂ ਤਾਂ ਥੱਲੇ ਆਇਆ ਹੁਣੇ ਉੱਤੇ।
ਅਸੀਂ ਉਹਨਾਂ ਦੇ ਨਾਲ ਉਹਨਾਂ ਦੀ ਉਹ ਨਿਸ਼ਾਨਦੇਹੀ ਤੋਂ ਉਹਨਾਂ ਨੇ ਦੱਸਿਆ ਵੀ ਸਾਹਿਬ ਉੱਪਰ ਬੈਠੇ ਨੇ।
ਤੁਸੀਂ ਕਿਸੇ ਨੂੰ ਕੁਝ ਨਹੀਂ ਨੋਟ ਕਰਾਇਆ। ਮੈਂ ਦਫ਼ਤਰ ਦਰਵਾਜ਼ਾ ਬੰਦ ਹੈ, ਮੈਂ ਬੈਠਿਆ। You have try to break open my door.
Sir, I will request.
ਜਾਬਤਾ ਨਹੀਂ ਹੈ ਜੀ ਇਹ।
ਨਹੀਂ, ਡੋਰ ਖੁੱਲਾ ਸੀ, ਪਬਲਿਕ ਆਫਿਸ ਹੈ।
ਤੁਸੀਂ ਆਰਾਮ ਨਾਲ ਬੈਠਦੇ, ਮੈਂ ਮਿਲ ਲੈਂਦਾ ਤੁਹਾਨੂੰ।
ਮੈਂ ਹੁਣ ਬੈਠ ਰਿਹਾ ਸਰ, ਮੈਂ ਕੀ ਕਹਿ ਰਿਹਾ, ਤੁਸੀਂ ਬੈਠੇ ਸੋ ਅਸੀਂ ਤਾਂ ਉਦੋਂ ਦੇ ਖੜੇ ਹੀ ਹਾਂ ਜਦੋਂ ਦੇ ਆਏ ਹਾਂ।
ਬੈਠੋ ਆਰਾਮ ਨਾਲ ਬੈਠੋ। ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ। ਤੁਸੀਂ ਤਾਂ ਐਵੇਂ ਘਬਰਾਹਟ ਕੇ ਜ਼ਿਆਦਾ ਬਹਿ ਜਾਓ, ਕੁਝ ਨਹੀਂ ਹੋ ਰਿਹਾ।
30 ਬੰਦੇ ਬਗੈਰ ਸਾਨੂੰ ਪੁੱਛੇ ਧੱਕਾ ਮਾਰ ਕੇ ਅੰਦਰ ਵੜੇ ਨੇ।
ਕੋਈ ਕਾਰਨ ਦੱਸਿਆ ਗਿਆ ਕਿਸ ਮਾਮਲੇ ਦੇ ਵਿੱਚ ਜਾਂਚ ਕੀਤੀ ਗਈ, ਰੇਡ ਕੀਤੀ ਗਈ ਹੈ?
ਕੋਈ ਕੁਝ ਨਹੀਂ ਦੱਸਿਆ ਹੈ, ਧੱਕਾ ਮਾਰ ਕੇ ਅੰਦਰ ਵੜੇ ਨੇ।
ਮੈਂ ਵੀ ਅੰਦਰ ਵੜਨ ਦੀ ਕੋਸ਼ਿਸ਼ ਕੀਤੀ, ਮੈਨੂੰ ਵੀ ਧੱਕਾ ਮਾਰ ਕੇ ਬਾਹਰ ਕੱਢਿਆ ਗਿਆ। ਮੀਡੀਆ ਨੂੰ ਅੰਦਰ ਜਾਣ ਤੋਂ ਰੋਕਿਆ ਜਾ ਰਿਹਾ।
ਇਹਨਾਂ ਨੂੰ ਕੋਈ ਨਹੀਂ ਰੋਕ ਸਕਦਾ, ਇਹ ਸਾਡਾ ਪ੍ਰਾਈਵੇਟ ਘਰ ਹੈ, ਜੋ ਮਰਜ਼ੀ ਅੰਦਰ ਆਏ। ਤੁਸੀਂ ਪਲੀਜ਼ ਅੰਦਰ ਆਓ। ਆ ਬੰਦੇ ਖੜੇ ਨੇ ਜਿਨ੍ਹਾਂ ਨੂੰ ਲੈ ਕੇ ਧੱਕਾ ਮਾਰ ਕੇ ਸਾਡੇ ਘਰ ਦੇ ਅੰਦਰ ਆਏ ਨੇ।
ਬੰਦਿਆਂ ਨਾਲ ਜੋ ਗੱਲ ਕਹੋਗੇ ਨਾ ਹੋ ਫਿਰ ਕਟਾ ਦਿਓ।
ਨਹੀਂ ਸਰ, ਅਸੀਂ ਤਾਂ ਕਰ ਰਹੇ ਹਾਂ, ਹੁਣ ਮੈਡਮ ਨੂੰ ਕਹਾਂਗੇ ਸਰ, ਤੁਸੀਂ ਬਿਠਾ ਦਿਓ ਪਲੀਜ਼।
ਮੈਂ ਮੈਡਮ ਨੂੰ ਬਿਠਾ ਦਿਓ, ਤੁਸੀਂ ਕਿਉਂ ਸਭ ਨੂੰ
ਸਰ, ਪ੍ਰੈਸ ਨੂੰ ਬਰੀਫਿੰਗ ਦੇ ਦਿਆਂਗੇ ਯਾਰ, ਕੋਈ ਇਸ਼ੂ ਨਹੀਂ, ਦੇ ਦਾਂਗੇ ਬਰੀਫਿੰਗ।
ਅਸੀਂ ਤਾਂ ਕੁਝ ਕਰ ਰਹੇ ਨਹੀਂ ਸਰ, ਅਸੀਂ ਕੁਝ ਨਹੀਂ ਕਰ ਰਹੇ। ਅਸੀਂ ਤਾਂ ਬੈਠੇ, ਤੁਹਾਡੇ ਸਾਹਮਣੇ ਬੈਠੇ ਸਰ।
ਨਹੀਂ, ਬਾਕੀਆਂ ਨੂੰ ਕਹੋ ਆਰਾਮ ਨਾਲ ਬੈਠਣ।
ਨਹੀਂ, ਬੈਠੇ ਸਾਰੇ ਆਰਾਮ ਨਾਲ ਬੈਠੇ ਸਰ, ਮੈਂ ਕਹਿ ਤਾ ਸਰ।
ਸਰ, ਬਕਾਇਦਾ ਪ੍ਰੈਸ ਦਾ ਬਰੀਫ ਦੇ ਦਾਂਗੇ ਜਿਹੜੀ ਹੈਗੀ ਬਣਦੀ।
ਨਹੀਂ, ਬਿਲਕੁਲ ਦਿਓ।
ਆ ਬਟ ਸ਼੍ਰੀਮਾਨ ਜੀ, ਪਲੀਜ਼ ਬੰਦ ਕਰ ਦਿਓ, ਤੁਹਾਨੂੰ ਲੱਗ
ਆ ਬੰਦੇ ਦਾ
ਤੁਸੀਂ ਅਰੈਸਟ ਕਰਨਾ ਕਰੋ।
ਸਰ, ਸ਼੍ਰੀਮਾਨ ਜੀ, ਬੰਦ ਕਰ ਦਿਓ ਪਲੀਜ਼।
ਕਿਸ ਮਾਮਲੇ 'ਚ ਕੀਤੀ ਗਈ ਰੇਡ?
ਜਾਣਕਾਰੀ ਮੁਤਾਬਿਕ ਐਸਐਸਪੀ ਵਿਜੀਲੈਂਸ ਅੰਮ੍ਰਿਤਸਰ, 30 ਤੋਂ ਵੱਧ ਉੱਚ ਅਧਿਕਾਰੀ ਇਸ ਮੌਕੇ ਮੌਜੂਦ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਦੇ ਘਰ ਦੇ ਵਿੱਚ ਰੇਡ ਚੱਲ ਰਹੀ ਹੈ। ਬਿਕਰਮ ਮਜੀਠੀਆ ਦੇ ਵੱਲੋਂ ਇਸ ਸੰਬੰਧੀ ਟਵੀਟ ਵੀ ਕੀਤਾ ਗਿਆ ਕਿ ਮੈਂ ਬਹੁਤ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਜਦੋਂ ਨਸ਼ਿਆਂ ਦੇ ਝੂਠੇ ਕੇਸ ਵਿੱਚ ਮੇਰੇ ਖਿਲਾਫ ਭਗਵੰਤ ਮਾਨ ਸਰਕਾਰ ਨੂੰ ਕੁਝ ਨਹੀਂ ਲੱਭਾ, ਤਾਂ ਹੁਣ ਮੇਰੇ ਖਿਲਾਫ ਇੱਕ ਨਵਾਂ ਝੂਠਾ ਕੇਸ ਦਰਜ ਕਰਨ ਦੀ ਤਿਆਰੀ ਹੈ। ਅੱਜ ਵਿਜੀਲੈਂਸ ਦੇ ਐਸਐਸਪੀ ਦੀ ਅਗਵਾਈ ਹੇਠ ਟੀਮ ਨੇ ਛਾਪੇਮਾਰੀ ਕੀਤੀ ਹੈ। ਭਗਵੰਤ ਮਾਨ ਜੀ, ਇਹ ਗੱਲ ਸਮਝ ਲਓ, ਜਿੰਨੇ ਮਰਜ਼ੀ ਪਰਚੇ ਦੇ ਦਿਓ, ਨਾ ਤਾਂ ਮੈਂ ਡਰਾਂ ਤੇ ਨਾ ਹੀ ਤੁਹਾਡੀ ਸਰਕਾਰ ਮੇਰੀ ਆਵਾਜ਼ ਦਬਾ ਸਕਦੀ ਹੈ। ਇਹ ਮਜੀਠੀਆ ਦੇ ਵੱਲੋਂ ਟਵੀਟ ਵੀ ਕੀਤਾ ਗਿਆ ਹੈ। ਦੱਸਦੇ ਕਿ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਪੰਜਾਬ ਦੇ ਮੁੱਦਿਆਂ ਦੀ ਹਮੇਸ਼ਾ ਉਹ ਗੱਲ ਕਰਦੇ ਰਹਿਣਗੇ ਤੇ ਪਹਿਲਾਂ ਵੀ ਕਰਦੇ ਆਏ ਨੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.